ਕੋਲ ਉਹਦੀ ਬੜੀ ਇੱਛਾ ਸੀਗੀ ਵੀ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਬਈ ਵੀਰੇ ਆਪਾਂ ਇਲੈਕਸ਼ਨ ਲੜਾਂਗੇ ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਆਪਾਂ ਜਿੱਤਾਂਗੇ ਤੇ ਇੱਕ ਆਪਦੇ ਫੈਮਿਲੀ ਦੀ ਲੈਗੇਸੀ ਨੂੰ ਤੇ ਆਪਦੇ ਪਰਿਵਾਰ ਦਾ ਨਾਂ ਉੱਚਾ ਕਰਾਂਗੇ। ਸੋ ਬਿਲਕੁਲ ਉਹਦੇ ਮਨ ਦੇ ਵਿੱਚ ਇਹ ਸੀਗਾ ਵੀ ਆਪਾਂ ਕਦੇ ਨਾ ਕਦੇ ਇੱਕ ਦਿਨ ਇਲੈਕਸ਼ਨ ਲੜ ਕੇ ਤੇ ਜਿੱਤ ਪ੍ਰਾਪਤ ਕਰਾਂਗੇ।
ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹੀ ਸੁਪਨਾ ਨਾ ਭਾਰੀ ਪੈ ਗਿਆ ਹੋਵੇ ਉਹਨਾਂ 'ਤੇ ਕਿ ਜਿਹੜੀ ਅੱਗੇ ਸਿਆਸਤ ਵਿੱਚ ਆ ਕੇ ਅਜਿਹੇ ਨੌਜਵਾਨ ਬਾਕੀਆਂ ਨੂੰ ਪਿੱਛੇ ਨਾ ਕਰ ਦੇਣ?
ਦੇਖੋ ਜੀ, ਇਸ ਗੱਲ ਦਾ ਤਾਂ ਆਪਾਂ ਕੀ ਕਹਿ ਸਕਦੇ ਹਾਂ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਨਵੈਸਟੀਗੇਸ਼ਨ ਜਦੋਂ ਚੰਗੀ ਤਰ੍ਹਾਂ ਹੋਊਗੀ ਤੇ ਜ਼ਰੂਰ ਇਸ ਚੀਜ਼ ਦਾ ਕੁਛ ਨਾ ਕੁਛ ਨਿਕਲੂਗਾ। ਬਟ ਹਾਂ, ਇਸੇ ਚੀਜ਼ ਨੂੰ ਸਾਡਾ ਪਰਿਵਾਰ ਇਹ ਕਹਿੰਦਾ ਵੀ ਐਟਲੀਸਟ ਸਾਨੂੰ ਇਹ ਪਤਾ ਲੱਗੇ ਗੱਲ ਦਾ ਵੀ ਇਸ ਚੀਜ਼ ਦੇ ਪਿੱਛੇ ਮੋਟਿਵ ਕੀ ਸੀਗਾ, ਵੀ ਜਿਹੜਾ ਇਹ ਘਟਨਾ ਸਾਡੇ ਨਾਲ ਵਾਪਰੀ ਹੈ, ਜਿਹੜਾ ਅਨਫੋਰਚੂਨੇਟ ਇਨਸੀਡੈਂਟ ਸਾਡੇ ਨਾਲ ਹੋਇਆ ਹੈ, ਵੀ ਇਹ ਕਿਉਂ ਹੋਇਆ। ਸੋ ਇਸ ਚੀਜ਼ ਦੇ ਉੱਤੋਂ ਜਿਹੜੀਆਂ ਪਰਤਾਂ ਹੈ ਉਹ ਖੁੱਲ੍ਹਣੀਆਂ ਜ਼ਰੂਰੀ ਹੈ ਤੇ ਸਾਡੇ ਪਰਿਵਾਰ ਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਜ਼ਰੂਰੀ ਹੈ।